ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨਿਦਾ ਵਾਲਾ, ਜ਼ਿਲ੍ਹਾ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਦਾ ਕੰਮ ਆ, ਖਾਸ ਕਰਕੇ ਬਰੀਡ ਤੇ ਬਾਈ ਕੰਮ ਕਰਦੇ ਆ। ਜਿਹੜਾ ਸਕਰੀਨ ਤੇ ਤੁਸੀਂ ਮਾਲੀ ਦੇਖ ਰਹੇ ਹੋ, ਇਹ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਨਿਧਾਂ ਵਾਲਾ,
ਜ਼ਿਲ੍ਹਾ ਤਹਿਸੀਲ ਬਾਈ, ਮੋਬਾਈਲ ਨੰਬਰ ਦੱਸ ਦਿਓ ਜੀ।
ਜ਼ਿਲ੍ਹਾ ਮੋਗਾ ਜੀ ਤੁਸੀਂ। ਮੋਬਾਈਲ ਨੜਿਨਵੇਂ ਇੱਕ ਅੜਤਾਲੀ ਸਤਾਸੀ ਨੌ ਚੌਂਹਠ।
ਠੀਕ ਆ ਬਾਈ, ਮਾਲੀ ਫਿਰ ਸ਼ੌਂਕ ਨਾਲ ਰੱਖਿਆ ਬਾਈ?
ਹਾਂਜੀ ਬਾਈ ਜੀ।
ਠੀਕ ਆ, ਬੱਚਾ ਲਿਆਂਦਾ ਸੀ ਕਿ ਆਪਣੇ ਘਰ ਦਾ ਹੀ ਹੈ?
ਨਹੀਂ ਵੀਰੇ, ਬੱਚਾ ਲਿਆ ਸੀ ਆਪਣੇ ਰਿਸ਼ਤੇਦਾਰਾਂ ਕੋਲ ਹੀ ਸੀ।
ਠੀਕ ਆ ਬਾਈ, ਆਪ ਕਿਹੜੇ ਸੀਮਨ ਦਾ ਜੀ ਹੈ?
ਇਹ ਆਪ ਲਾਹੌਰੀਏ ਦਾ ਜੀ।
ਲਾਹੌਰੀ ਬੁੱਲ ਦਾ।
ਹਾਂਜੀ।
ਠੀਕ ਆ, ਲਾਹੌਰੀ ਬੁੱਲ ਕਿਹੜੇ ਏਰੀਏ ਦਾ ਸੀਗਾ ਬਾਈ?
ਇਸ ਉਹਨਾਂ ਨੇ ਸਰਕਾਰੀ ਸੀਮਨ ਦੱਸਿਆ ਸੀ ਲਾਹੌਰਗੇ ਦਾ, ਆਪਾਂ ਬਸ ਲਿਆ ਕੇ ਸ਼ੌਂਕ ਨਾਲ ਹੀ ਪਾਲਿਆ।
ਠੀਕ ਆ, ਲਾਹੌਰੀ ਬੁੱਲ ਦਾ।
ਹਾਂਜੀ।
ਉਮਰ ਕਿੰਨੀ ਆ ਬਾਈ ਇਹਦੀ?
ਉਮਰ ਬਾਈ ਹੁਣੇ ਦੋਂਦਾ ਹੋਇਆ ਦੋ ਸਾਲਾਂ ਦਾ।
ਦੋ ਦੰਦ ਹੁਣ ਹੋਇਆ ਹਜੇ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜਿਹੜਾ ਤੁਸੀਂ ਸਰਟੀਫਿਕੇਟ ਲਈ, ਕਿਹੜੇ ਮੇਲੇ ਦਾ ਜੇਤੂ ਆ ਜੀ?
ਇਹ ਚੜੈਕ ਮੇਲੇ ਦਾ ਜੀ।
ਚੜੈਕ ਮੇਲਾ ਜਿਹੜਾ ਹੁਣੇ ਹੀ ਲੰਘਿਆ ਜੀ, ਡੀ ਐਲ ਐਫ ਏ ਮੇਲਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਚੜੈਕ ਲੰਘਿਆ, ਉਹਦੇ ਚੋਂ ਛੇਵੀਂ ਪੋਜੀਸ਼ਨ ਮਿਲੀ ਆ ਬਾਈ।
ਹਾਂਜੀ, ਛੇਵੀਂ।
ਚੈੱਕ ਕਰ ਸਕਦੇ ਹੋ, ਛੇਵੀਂ ਪੋਜੀਸ਼ਨ ਮਿਲੀ ਆ। ਇਹ ਵੀ ਦਿਖਾ ਦਿੰਦੇ ਆ ਜੀ। ਤੇ ਹੁਣ ਬਾਈ ਸੇਲ ਕਾਹਤੋਂ ਕਰ ਰਹੇ ਆ ਜੀ?
ਸੇਲ ਬਾਈ ਹੁਣ ਆਪਦਾ ਕੰਮ ਲੱਕੜ ਦਾ ਕਰਦੇ ਤਾਂ ਕਰਕੇ ਯਾਰ ਉੱਧਰ ਹੋ ਜਾਣਾ, ਸੇਵਾ ਨਹੀਂ।
ਸੇਵਾ ਨਹੀਂ ਹੁੰਦੀ। ਠੀਕ ਹੈ ਜੀ, ਰੱਖਿਆ ਬਾਈ ਨੇ ਸ਼ੌਂਕ ਨਾਲ ਸੀਗਾ ਜੀ, ਸੇਵਾ ਨਹੀਂ ਹੁੰਦੀ ਗੀ। ਤੋਰ ਕੇ ਦਿਖਾ ਦੀ ਬਾਈ, ਆਹ ਥੋੜਾ ਜਿਹਾ ਉੱਥੇ ਰੱਖ ਦਿਓ ਜੀ। ਤਾਂ ਕਰਕੇ ਸੇਲ ਕਰ ਰਹੇ ਹੋ। ਬਰੀਡਰ ਆ ਜੀ ਟੌਪ ਦਾ, ਮੇਲਿਆਂ ਦਾ ਜੇਤੂ। ਤੇ ਬਾਈ ਕ੍ਰੋਸ ਕਰਦਾ ਜੀ ਇਹ?
ਕ੍ਰੋਸ ਬਾਈ ਛੱਡਿਆ ਨਹੀਂ, ਉਹ ਕਰਦਾ ਛੱਡਿਆ।
ਠੀਕ, ਛੱਡਿਆ ਨਹੀਂ ਆਪਾਂ ਜੀ। ਠੀਕ ਆ ਜੀ, ਚੜੈਕ ਮੇਲੇ ਦਾ ਜੇਤੂ ਜੀ, ਤੁਹਾਨੂੰ ਸੰਭਿਆ ਸੰਭਾਇਆ ਬਰੀਡਰ ਮਿਲ ਰਿਹਾ ਹੈ। ਮਜਬੂਰੀ ਆ ਬਾਈ ਦੀ, ਤਾਂ ਸੇਲ ਕਰ ਰਿਹਾ ਬਾਈ। ਕਹਿੰਦਾ ਇੱਕ ਤਾਂ ਥੋੜਾ ਜਿਹਾ ਮੇਰਾ ਕਿੱਤਾ ਹੋਰ ਆ ਜੀ, ਇੱਕ ਇਕੱਲਾ ਰਹਿ ਜਾਂਦਾ, ਸੇਵਾ ਨਹੀਂ ਹੁੰਦੀ। ਬੋਡੀ ਸਟਰਕਚਰ ਚੈੱਕ ਕਰ ਲਓ। ਬਾਕੀ ਇਹਦੀਆਂ ਜਿੰਨੀਆਂ ਸਿਫਤਾਂ ਕਰਾਂਗੇ ਥੋੜੀਆਂ ਹੀ ਆ, ਕਿਉਂਕਿ ਮੇਲੇ ਦਾ ਜੇਤੂ ਆ, ਜੱਜ ਸਮਾਨਾਂ ਨੇ ਕੱਢਿਆ ਜੀ। ਛੇਵੀਂ ਪੋਜੀਸ਼ਨ ਮਿਲੀ ਸੀਗੀ। ਗਿਣਤੀ ਕਿੰਨੀ ਸੀ ਬਾਈ, ਕਿੰਨੇ ਮਾਲੀ ਆਏ ਸੀਗੇ ਉੱਥੇ?
ਉੱਥੇ ਬਾਈ ਸੀਗੇ ਚਾਲੀ ਪੰਤਾਲੀ।
ਚਾਲੀ ਪੰਤਾਲੀ ਮਾਲੀਆਂ 'ਚ ਛੇਵੀਂ ਪੋਜੀਸ਼ਨ ਹਾਸਲ ਕਰਨੀ ਮਿਹਨਤ ਬੋਲਦੀ ਆ ਬਾਈਆਂ ਦੀ।
ਹਾਂਜੀ।
ਬਾਕੀ ਸੋਹਣਾ ਪਿੱਠ ਪੂੜਾ ਗੋਲ ਜੀ, ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਲੰਮਾ ਤੋਰਦੀ ਬਾਈ ਥੋੜਾ ਜਿਹਾ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਲਗਭਗ ਪੰਜ ਕੁ ਫੁੱਟ ਦੇ ਆਸ-ਪਾਸ ਹੋਊਗੀ ਹਨਾ ਬਾਈ? ਹਜੇ ਬੱਚਾ ਹੀ ਆ। ਕਿੰਨਾ ਟਾਈਮ ਹੋ ਗਿਆ ਦੋ ਦੰਦ ਸਿੱਟੇ ਨੂੰ ਜੀ ਇਹਨੂੰ?
ਇਹਨੂੰ ਯਾਰ ਡੇਢ ਮਹੀਨੇ ਦੇ ਨੇੜੇ ਹੋ ਚੱਲਿਆ।
ਡੇਢ ਮਹੀਨੇ ਦੇ ਨੇੜੇ ਤੇੜ ਹੋ ਚੱਲਿਆ। ਠੀਕ ਆ ਜੀ। ਆਪ ਲਾਹੌਰੀਏ ਬੁੱਲ ਦਾ, ਬਾਕੀ ਬਰੀਡ ਵਾਲੇ ਪੱਖ ਤੋਂ ਕੋਈ ਕਮੀ ਨਹੀਂ। ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ, ਉਹਨਾਂ ਲਈ ਤੋਹਫਾ ਜੀ ਇੱਕ।
ਇੱਕ ਬਾਈ ਦੀ ਸਪੈਸ਼ਲ ਬੇਨਤੀ ਆ, ਆਫ ਕੈਮਰਾ ਬਾਈ ਨਾਲ ਗੱਲਬਾਤ ਹੋਈ ਆ ਕਿ ਕੋਈ ਵੀ ਵੀਰ ਵੱਢਣ ਵਾਲਾ ਫੋਨ ਨਾ ਲਾਵੇ, ਜਿਹਨੇ ਸ਼ੌਂਕ ਨਾਲ ਰੱਖਣਾ ਹੋਵੇ ਬਰੀਡ ਵਾਸਤੇ ਉਹ ਲਿਜਾ ਸਕਦਾ। ਬਾਈ ਕਹਿੰਦਾ ਉਹਨੂੰ ਆਪਾਂ ਮਾਣ ਤਾਣ ਵੀ ਖੁੱਲ੍ਹਾ ਕਰ ਦਾਂਗੇ। ਮੁੱਲ ਬਾਈ ਇਹਦਾ
ਮੁੱਲ ਬਈ ਇੱਕ ਦਸ।
ਕਿ ਮਾਣ ਤਾਣ ਹੋ ਜੂ ਰੱਖਣ ਵਾਲੇ ਵੀਰ ਨੂੰ ਜਿਹੜਾ ਸ਼ੌਂਕ ਨਾਲ ਲੈ ਕੇ ਜਾਊਗਾ ਜੀ।
ਹਾਂਜੀ ਉਹ ਸ਼ੌਂਕ ਨਾਲ ਪੂਰਾ ਕਰਾਂਗੇ ਪੂਰਾ।
ਠੀਕ ਹੈ, ਵੱਢਣ ਵਾਲੇ ਨੂੰ ਸਤਿ ਸ੍ਰੀ ਅਕਾਲ ਹੈ ਜੀ।
ਵੱਢਣ ਵਾਲੇ ਦਾ ਸਹੀ, ਵੱਢਣ ਵਾਲੇ ਦਾ ਬਹੁਤ ਆਉਂਦੇ ਯਾਰ ਬਈ, ਪਰ ਦੇਣਾ ਨਹੀਂ ਹੁਣ।
ਠੀਕ ਹੈ ਜੀ, ਵੱ ਠੀਕ ਹੈ। ਨਹੀਂ ਬਾਈ, ਪਾਲਿਆ ਜਵਾਕਾਂ ਵਾਂਗੂ ਆਪਾਂ ਵੱਢਣ ਵਾਲਿਆਂ ਨੂੰ ਕਾਹਨੂੰ ਦੇਣਾ, ਮਿਹਨਤ ਤੇਰੀ ਬਈ, ਬਰੀਡ ਕਿਸੇ ਨੇ ਤਿਆਰ ਕਰਨੀ ਆ, ਅੱਗੇ ਜਿਹੜਾ ਸੇਵਾ ਕਰ ਲੂਗਾ।
ਹਾਂ।
ਜੇ ਐਡਾ ਪਲਿਆ ਪਲਾਇਆ ਵੀ ਵੱਢਣ ਵਾਲਿਆਂ ਨੂੰ ਦੇ ਤਾਂ ਫਿਰ ਫਾਇਦਾ ਕੀ ਬਈ। ਬਾਕੀ ਰਿਕਾਰਡ ਤੁਹਾਨੂੰ ਪ੍ਰੋਪਰ ਮਿਲ ਜੂਗਾ ਇਹਦਾ, ਜਿਹੜਾ ਮੇਲਾ ਜੇਤੂ ਉਹਦਾ ਸਰਟੀਫਿਕੇਟ ਮਿਲ ਜੂਗਾ। ਜਿਹਨੂੰ ਜਚੂਗਾ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।